ਕਰਵਾਚੌਥ ਨੂੰ ਲੈ ਕੇ ਔਰਤਾਂ ਦੇ ਵਿੱਚ ਖੁਸ਼ੀ ਤੇ ਉਤਸ਼ਾਹ ਵੇਖਣ ਨੂੰ ਮਿਲਦਾ ਪਿਆ ਹੈ। ਸਾਰਾ ਸਾਲ ਔਰਤਾਂ ਦੇ ਵੱਲੋਂ ਅੱਜ ਦੇ ਦਿਨ ਦੀ ਉਡੀਕ ਕੀਤੀ ਜਾਂਦੀ ਹੈ। ਭੁੱਖੇ ਪਿਆਸੇ ਰਹਿਣ ਤੋਂ ਬਾਅਦ ਵੀ ਇਸ ਦਿਨ ਨੂੰ ਬੜੇ ਹੀ ਚਾਵਾਂ ਦੇ ਨਾਲ ਔਰਤਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਅੱਜ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਔਰਤਾਂ ਦੇ ਵੱਲੋਂ ਕਰਵਾਚੌਥ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਸਪੈਸ਼ਲ ਗਿੱਧਾ, ਭੰਗੜਾ ਤੇ ਗੇਮਾਂ ਦਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਔਰਤਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਔਰਤਾਂ ਦੇ ਵੱਲੋਂ ਨੱਚ ਟੱਪ ਕੇ ਆਪਣੀ ਇਸ ਖੁਸ਼ੀ ਨੂੰ ਜ਼ਾਹਰ ਕੀਤਾ ਗਿਆ। ਉੱਥੇ ਹੀ ਅੰਮ੍ਰਿਤਸਰ ਤੋਂ ਵੀ ਕੁਝ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਅੱਜ ਕਰਵਾਚੌਥ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਵਰਤ ਰੱਖ ਕੇ ਬੈਠੀਆਂ ਹੋਈਆਂ ਨੇ ਤੇ ਭਗਵਾਨ ਦੇ ਕੋਲੋਂ ਇੱਕੋ ਹੀ ਅਰਦਾਸ ਕਰਦੀਆਂ ਪਈਆਂ ਨੇ ਕਿ ਉਹਨਾਂ ਦੇ ਪਤੀ ਦੀ ਉਮਰ ਲੰਬੀ ਲੰਬੀ ਹੋਵੇ।
ਬਹੁਤ ਖੁਸ਼ੀ ਹੋਈ ਮੈਨੂੰ ਅੱਜ ਕਰਵਾ ਕੁਈਨ ਬਣਨ ਲਈ। ਅੱਜ ਮੈਂ ਸੈਕਿੰਡ ਟਾਈਮ ਬਣੀ ਹਾਂ ਕਰਵਾ ਕੁਈਨ। ਸਭ ਤੋਂ ਪਹਿਲਾਂ ਤਾਂ ਮੈਂ thank you ਕਰੂੰਗੀ ਸੋਨਿਕਾ ਜੀ ਦਾ ਔਰ ਜਸ ਜੀ ਦਾ, thank you so ਮੱਚ। ਮੈਨੂੰ ਭਾਵਨਾ ਜੀ ਦਾ, ਬਾਕੀ ਮੈਨੂੰ ਹਜੇ ਨਾਮ ਨਹੀਂ ਇੰਨੇ ਪਤਾ, ਬਾਕੀ ਸਭ ਦਾ thank you ਬਹੁਤ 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 ਅੱਛਾ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ। ਮੈਂ ਆਸਟ੍ਰੇਲੀਆ ਤੋਂ ਹਜੇ ਮੈਨੂੰ ਹਫਤਾ ਹੀ ਹੋਇਆ ਆਈ ਨੂੰ, ਮੈਂਨੇ ਪਹਿਲਾ ਫੰਕਸ਼ਨ ਅਟੈਂਡ ਕੀਤਾ ਮੈਂ ਤੇ ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ।
ਪਹਿਲਾਂ ਕਿੱਥੇ ਬਣੇ ਸੀ, ਹੁਣ ਕਿੱਥੇ ਬਣੇ ਹੋ?
ਹਾਂਜੀ, ਪਹਿਲਾਂ ਮੈਂ ਬਣੀ ਸੀ ਸ਼ਾਇਦ I think, ਮੈਨੂੰ ਨਾਮ ਭੁੱਲ ਗਿਆ, ਗੋਲਡ ਕੋਸਟ, ਗੋਲਡ ਕੋਸਟ, ਤੇ ਹੁਣ ਮੈਂ ਬਣੀ ਹਾਂ ਨੂਰ ਮਹਿਲ ਦੇ ਵਿੱਚ।
ਪਹਿਲਾਂ ਕਿੱਥੇ ਬਣੇ ਸੀ?
ਮੈਮ, ਮੈਂ ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਸਾਡੇ ਭਾਰਤ ਦੀ, ਸਾਡੇ ਹਿੰਦੁਸਤਾਨ ਤੇ ਇੱਥੇ ਇਹ ਉਹ ਦੇਸ਼ ਹੈ ਜਿੱਥੇ ਕਿ ਅਸੀਂ ਸਾਰੇ ਤਿਉਹਾਰ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ, ਚਾਹੇ ਉਹ ਦੀਵਾਲੀ ਹੈ, ਚਾਹੇ ਉਹ ਦੁਸਹਿਰਾ, ਚਾਹੇ ਹੋਲੀ ਹੈ।
ਹਾਂਜੀ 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 ਹਾਂਜੀ।
ਕਰਵਾ ਵੀ ਅੱਜ ਦੇਖ ਰਹੇ ਹਾਂ ਆਪਾਂ ਰੰਗ ਬਰੰਗੇ, ਤੇ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਅਹ, ਦੇਸ਼ ਵਾਸਤੇ?
ਮੇਰਾ ਮੈਸੇਜ ਇਹੀ ਹੈ, ਹਰ ਸਾਲ ਹਰ ਦਿਨ ਮਤਲਬ ਕਿ ਇੱਦਾਂ ਹੀ ਭੈਣਾਂ ਮੇਰੀਆਂ ਸਾਰੀਆਂ ਸੋਹਣੀਆਂ ਸੋਹਣੀਆਂ ਲੱਗਣ, ਵਧੀਆ ਵਧੀਆ ਇਹਨਾਂ ਲਈ ਸਭ ਕੁਝ ਹੋਵੇ ਤੇ ਕਰਵਾ ਰੱਖਣ ਆ ਕੇ ਅਗਲਿਆਂ ਦੀ ਇੰਤਜ਼ਾਰ ਚ ਆ ਮੈਂ ਦੁਬਾਰਾ ਤੋਂ ਮੈਂ ਕਰਵਾ ਕੁਈਨ ਬਣਾ।
ਸੋ ਮੈਮ, ਇੱਕ ਫਿਰ ਹੋਰ ਸਰਪ੍ਰਾਈਜ਼ ਦੱਸ ਦੋਗੇ, ਅੱਜ ਗਿਫਟ ਕੀ ਮਿਲ ਰਿਹਾ ਤੁਹਾਨੂੰ?
ਗਿਫਟ ਅਜੇ ਮੈਂ ਚੈੱਕ ਨਹੀਂ ਕੀਤੇ, ਹਸਬੰਡ ਵੱਲੋਂ ਗਿਫਟ। ਇਹ ਮੇਰਾ ਸੀਕ੍ਰੇਟ ਹੈ, ਮੈਂ ਫਿਰ ਦੱਸੂੰਗੀ।
ਚਲੋ ਮੈਮ, ਜਿਸ ਦਿਨ ਦਾ ਇੰਤਜ਼ਾਰ ਤਿੰਨ ਸੌ ਬਾਹਠ ਦਿਨ ਰਹਿੰਦਾ ਸੀਗਾ, ਤਾਂ ਫਿਰ ਤਿੰਨ ਸੌ ਚੌਂਹਠ ਦਿਨ ਰਹਿੰਦਾ, ਅੱਜ ਉਹ ਦਿਨ ਆਇਆ ਤੇ ਫਿਰ ਕਿੱਦਾਂ ਮਨਾ ਰਹੇ ਹੋ?
ਜੀ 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 ਹਾਂ ਬਿਲਕੁਲ, ਇਸ ਦਿਨ ਦਾ ਜਿਹੜਾ ਇੰਤਜ਼ਾਰ ਆ ਸਾਰਾ ਸਾਲ ਰਹਿੰਦਾ ਆ ਭੈਣਾਂ ਨੂੰ, ਔਰ ਇਹ ਸਿਰਫ ਇੱਕ ਦਿਨ ਨਹੀਂ ਆ, ਬਹੁਤ ਵੱਡਾ ਤਿਉਹਾਰ ਆ ਜਿਸ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਆਲਮੋਸਟ ਸਾਰੇ ਹੀ ਆਪਣੇ ਭਾਰਤ ਦੇ ਵਿੱਚ ਜਿੰਨੀਆਂ ਭੈਣਾਂ ਨੇ ਉਹਨਾਂ ਦੇ ਵੱਲੋਂ। ਸੋ ਬਹੁਤ ਸੋਹਣੀ ਤੇ ਖੁਸ਼ੀ ਵਾਲੀ ਗੱਲ ਆ। ਇੱਕ ਤਾਂ ਅਸੀਂ ਇਹਦੇ ਨਾਲ ਆਪਣੇ ਟ੍ਰੈਡੀਸ਼ਨ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਆ। ਦੂਜਾ ਇਹਦੇ ਪਿੱਛੇ ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਡੇ ਰਿਵਾਜ ਨੇ, ਰੀਤਾਂ ਨੇ, ਤਾਂ ਇਹ ਵੀ ਮੰਨਿਆ ਜਾਂਦਾ ਅੱਜ ਦੇ ਮਾਡਰਨ ਦੌਰ ਦੇ ਵਿੱਚ ਕਿ ਆਪਣੀ ਜਿਹੜੀ ਬਾਡੀ ਆ ਉਹਨੂੰ ਡਿਟੌਕਸ ਕਰਨ ਦੇ ਲਈ ਇਸ ਤਰ੍ਹਾਂ ਦੇ ਫਾਸਟ ਨੇ ਜਿਹੜੇ ਉਹ ਰੱਖੇ ਜਾਣੇ ਚਾਹੀਦੇ ਨੇ। ਸੋ ਇਸ ਲਈ ਇਹ ਜਿਹੜਾ ਇੱਕ ਬਹੁਤ ਖੂਬਸੂਰਤ ਤਿਉਹਾਰ ਆ, ਇਹਨੂੰ ਇਕੱਠੇ ਹੋ ਕੇ ਮਨਾਉਣ ਦੇ ਲਈ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੀ ਬਦੌਲਤ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਸ਼ਹਿਰ ਮੋਗਾ ਦੀਆਂ ਭੈਣਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਉੱਦਮ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਭਰ ਤੋਂ ਜਿਹੜੀਆਂ ਮੁਟਿਆਰਾਂ ਖੂਬਸੂਰਤ ਪਹਿਰਾਵਿਆਂ ਦੇ ਵਿੱਚ ਸਜੀਆਂ ਹੋਈਆਂ ਇੱਥੇ ਪਹੁੰਚੀਆਂ। ਬਿਨਾਂ ਸ਼ੱਕ ਉਹਨਾਂ ਨੇ ਆਪਣੇ ਘਰ ਵਾਲਿਆਂ ਤੋਂ ਤਾਂ ਗਿਫਟਸ ਲਏ ਹੀ ਲਏ ਨੇ, ਪਰ ਅੱਜ ਵੀ ਇੱਥੇ ਜਿੰਨਾ ਜਿੰਨਾ ਵੀ ਸਾਡੇ ਸਪਾਂਸਰਸ ਵੱਲੋਂ ਇੱਥੇ ਬਹੁਤ ਹੀ ਬਿਹਤਰੀਨ ਤੇ ਖੂਬਸੂਰਤ ਜਿਹੜੇ ਭੈਣਾਂ ਦੀ ਪਹਿਲੀ ਪਸੰਦ ਜਿਵੇਂ ਸੋਨਾ ਹੁੰਦੀ ਆ, ਤਾਂ ਇੱਕ ਗ੍ਰਾਮ ਗੋਲਡ ਜੁਐਲਰੀ ਆ ਜਿਹੜੀ, ਉਹਦੇ ਦੋ ਗਿਫਟਸ ਕੱਢੇ ਗਏ, ਫਿਰ ਚਾਂਦੀ ਦੇ ਗਿਫਟਸ ਕੱਢੇ ਗਏ। ਸੋ ਘਰ ਵਾਲਿਆਂ ਤੋਂ ਵੀ ਗਿਫਟ ਮਿਲੇ ਤੇ ਇਧਰੋਂ ਵੀ ਗਿਫਟ ਮਿਲੇ, ਸੋਨੇ ਤੇ ਸੁਹਾਗਾ ਜਿਹੜਾ ਉਹ ਅੱਜ ਬਣਿਆ ਬਿਨਾਂ ਸ਼ੱਕ।
ਮੈਮ, ਕਹਿੰਦੇ ਸੱਜਣਾ ਹੈ ਸੱਜਣਾ ਕੇ ਲਈ, ਤੇ ਅੱਜ ਉਹ ਦਿਨ ਆ ਰਿਹਾ ਜਿਹਦੀ ਸਾਲ ਭਰ ਇੰਤਜ਼ਾਰ ਰਹਿੰਦੀ ਹੈ।
जी, सजना है सजना के लिए, मेहंदी तेरे नाम की। अ, हिंदू समाज में, हिंदू संस्कृति में करवा चौथ का जो त्योहार है ये बड़ी धूमधाम से मनाया जाता है। सदियों से इस त्योहार की परंपरा है। त्योहार से एक दिन पहले सब सुहागने अपने हाथों में मेहंदी लगाकर अपने पिया का नाम लिखती हैं। अगले दिन सुबह सरगी खाकर पूरा दिन व्रत रखकर अपने पति की लंबी आयु की कामना करती हैं और माता चौथ से यही दुआ करती हैं कि उनका सुहाग सदा बना रहे।
ਮੈਮ, ਅੱਜ ਉਹ ਦਿਨ ਜਿਹਦੀ ਸਾਰਾ ਸਾਲ ਉਡੀਕ ਰਹਿੰਦੀ ਹੈਗੀ ਹੈ, ਅਹ ਕਰਵੇ ਦਾ ਤਿਉਹਾਰ ਆ, ਤੁਸੀਂ ਪਹੁੰਚੇ ਹੋ, ਇੰਜੋਏ ਕਰ ਰਹੇ ਹੋ।
ਹਾਂਜੀ, ਬਿਲਕੁਲ। ਅੱਜ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਮਹਿਲਾਵਾਂ ਇਹ ਦੇਖ ਰਹੀਆਂ ਨੇ ਤੇ ਨਾਲ ਨਾਲ ਉਹਨਾਂ ਦੇ ਪਤੀ ਦੇਖ ਰਹੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਕਰਵਾ ਚੌਥ ਦੇ ਤਿਉਹਾਰ ਦੀ ਵਧਾਈ। ਸਾਰਾ ਸਾਲ ਜਿਹੜੀਆਂ ਹੈਗੀਆਂ ਮਹਿਲਾਵਾਂ ਤੇ ਉਹਨਾਂ ਦੇ ਪਤੀ ਇਸ ਤਿਉਹਾਰ ਦਾ ਵੇਟ ਕਰਦੇ ਨੇ। ਮਹਿਲਾਵਾਂ ਇਸ ਕਰਕੇ ਕਿ ਉਹ ਤਿਆਰ ਵਗੈਰਾ ਹੋ ਕੇ ਆਪਣੇ ਪਤੀ ਦੀ ਲੰਮੀ ਉਮਰ ਲਈ ਕਾਮਨਾ ਕਰਦੀਆਂ ਨੇ। ਜਿੱਦਾਂ ਅਹ, ਪਾਰਵਤੀ ਜੀ ਨੇ ਸ਼ਿਵ ਜੀ ਲਈ ਵਰਤ ਰੱਖਿਆ ਸੀ ਪੁਰਾਣੇ ਸਮਿਆਂ 'ਚ, ਉਹ ਵਰਤ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਦੀ ਲੰਮੀ ਉਮਰ ਲਈ ਕੀਤਾ ਸੀਗਾ ਤੇ ਅੱਜ ਵੀ ਜਿਹੜਾ ਹੈਗਾ ਉਹਨੂੰ ਯਾਦ ਕਰਕੇ ਤੇ ਅਸੀਂ ਅੱਜ ਤੱਕ ਉਹ ਵਰਤ ਜਿਹੜਾ ਹੈਗਾ ਹਰ ਸਾਲ ਰੱਖਦੇ ਹਾਂ। ਅਸੀਂ ਚੌਥ ਮਾਤਾ ਨੂੰ ਪੂਜਦੇ ਹਾਂ ਤੇ ਇਹ ਵਰਤ ਦੀ ਸਭ ਨੂੰ ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਵਧਾਈ ਹੋਵੇ ਤੇ ਸਭ ਲਈ ਇਹ ਵਰਤ ਜਿਹੜਾ ਹੈਗਾ ਇਹ ਚੰਗੀਆਂ ਸ਼ੁਭਕਾਮਨਾਵਾਂ ਜਿਹੜੀਆਂ ਹੈਗੀਆਂ ਉਹ ਲੈ ਕੇ ਆਵੇ।
ਮੈਮ, ਉਹ ਕਹਿੰਦੇ ਆ ਵੀ ਸਜਣਾ ਹੈ ਸੱਜਣਾ ਕੇ ਲਈ, ਤੇ ਅੱਜ ਕਾਫੀ ਸਜੇ ਧਜੇ ਹੈਗੇ ਆ, ਕਰਵਾ ਦਾ ਵਰਤ ਹੈਗਾ, ਕਿੱਦਾਂ ਇੰਜੋਏ ਕਰ ਰਹੇ ਹੋ?
ਹਾਂਜੀ। ਹਾਂਜੀ, ਕਰਵਾਚੌਥ ਦਾ ਤਿਉਹਾਰ ਹੈ ਜਿਹੜਾ ਇੱਕ ਸ਼ਰਧਾ ਨਾਲ ਮਨਾਇਆ ਜਾਣ ਵਾਲਾ ਤਿਉਹਾਰ ਹੈ। ਇਹ ਇੱਕ ਰਸਮ ਹੀ ਨਹੀਂ, ਸਗੋਂ ਪਤੀ ਪਤਨੀ ਦੇ ਵਿਸ਼ਵਾਸ ਨੂੰ ਮਜ਼ਬੂਤ ਬਣਾਉਂਦਾ ਹੈ। ਇਹ ਸਦੀਆਂ ਤੋਂ ਪੁਰਾਣੀ ਚੱਲੀ ਆ ਰਹੀ ਪਰੰਪਰਾ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਉੱਪਰੋਂ ਬਣ ਕੇ ਆਇਆ ਹੁੰਦਾ ਹੈ। ਇਸ ਦਿਨ ਨੂੰ ਮਨਾਉਣ ਲਈ ਇਸ ਦਿਨ ਔਰਤਾਂ ਮਹਿੰਦੀ ਲਗਾਉਂਦੀਆਂ ਹਨ, ਚੂੜੀਆਂ ਪਾਉਂਦੀਆਂ ਹਨ, ਹੋਰ ਸੋਲਾਂ ਸ਼ਿੰਗਾਰ ਕਰਦੀਆਂ ਹਨ ਅਤੇ ਬੜੇ ਉਤਸ਼ਾਹ ਨਾਲ ਇਹ ਤਿਉਹਾਰ ਮਨਾਉਂਦੀਆਂ ਹਨ। ਇਹ ਔਰਤਾਂ ਲਈ ਇੱਕ ਬਹੁਤ ਹੀ ਇੰਤਜ਼ਾਰ ਕਰਦੀਆਂ ਹਨ ਇਸ ਤਿਉਹਾਰ ਦਾ, ਪੂਰਾ ਸਾਲ ਇਸ ਦੀ ਵੇਟ ਕਰਦੀਆਂ ਹਨ ਅਤੇ ਇਸ ਦਿਨ ਉਹ ਸਜਣ ਸਜ ਕੇ ਤਿਆਰ ਹੁੰਦੀਆਂ ਹਨ ਅਤੇ ਇੰਜੋਏ ਕਰਦੀਆਂ ਹਨ। ਕ ਕਈ ਪਾਰਟੀਜ਼ ਔਰਗਨਾਈਜ਼ ਕੀਤੀਆਂ ਜਾਂਦੀਆਂ ਹੈ ਅਤੇ ਇੱਕ ਔਰਤ ਹੀ ਹੈ ਜਿਹੜੀ ਕਿ ਆਪਣੇ ਘਰ ਦੇ ਕੰਮਾਂ ਤੋਂ ਅਲ ਘਰ ਦੇ ਕੰਮਾਂ ਦੇ ਨਾਲ ਨਾਲ ਬਾਹਰਲੇ ਕੰਮ ਵੀ ਕਰਦੀ ਹੈ ਅਤੇ ਦੋਨਾਂ ਵਿੱਚ ਮੈਨੇਜ ਕਰਦੀ ਹੈ ਅਤੇ ਬੈਲੈਂਸ ਬਣਾ ਕੇ ਚੱਲਦੀ ਹੈ।
ਮੈਮ, ਜਿਸ ਤਰੀਕੇ ਨਾਲ ਸਵੇਰੇ ਸਰਗੀ ਕੀਤੀ ਜਾਂਦੀ ਹੈ, ਸ਼ਾਮ ਨੂੰ ਕਥਾ ਸੁਣੀ ਜਾਂਦੀ ਹੈ, ਰਾਤ ਨੂੰ ਚੰਦਰਮਾ ਦੇਖਿਆ ਜਾਂਦਾ ਹੈਗਾ, ਅਹ ਪੂਰਾ ਦਿਨ ਕਿੱਦਾਂ ਫਿਰ ਮਤਲਬ ਕਿ ਐਕਸਾਈਟਡ ਜਿਹਾ ਰਹਿੰਦਾ ਹੈਗਾ?
ਹਾਂਜੀ, ਇਸ ਦਿਨ ਔਰਤਾਂ ਸਵੇਰੇ ਸਰਗੀ ਖਾਂਦੀਆਂ ਹਨ ਅਤੇ ਉਸ ਤੋਂ ਬਾਅਦ ਸਾਰਾ ਦਿਨ ਭੁੱਖੇ ਰਹਿੰਦੀਆਂ ਹਨ, ਪਾਣੀ ਵੀ ਨਹੀਂ ਪੀਂਦੀਆਂ। ਦੁਪਹਿਰੇ ਕਥਾ ਹੁੰਦੀ ਹੈ, ਉਸ ਤੋਂ ਬਾਅਦ ਪਾਣੀ ਅਤੇ ਚਾਹ ਪੀਂਦੀਆਂ ਹਨ ਅਤੇ ਰਾਤ ਨੂੰ ਚੰਦਰਮਾ ਦੇਖ ਕੇ ਆਪਣਾ ਵਰਤ ਖੋਲ੍ਹਦੀਆਂ ਹਨ। ਇਹ ਸਾਰਾ ਦਿਨ ਪਤੀ ਨੂੰ ਡੈਡੀਕੇਟ ਕਰਦੀਆਂ ਹਨ ਅਤੇ ਇਹ ਦੋਨਾਂ ਦੇ ਪਿਆਰ ਨੂੰ ਮਜ਼ਬੂਤ ਕਰਦਾ ਹੈ। ਇਸ ਤਿਉਹਾਰ ਨੂੰ ਬੜੇ ਉਤਸ਼ਾਹ ਨਾਲ ਮਨਾਉਂਦੀਆਂ ਹਨ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਇੱਥੇ ਵੀ ਅਸੀਂ ਸਾਰੇ ਇਕੱਠੇ ਹੋਏ ਹਾਂ ਅਤੇ ਬੜੇ ਇੰਜੋਏ ਕਰ ਰਹੇ ਹਾਂ।
ਮੈਮ, ਜਿਸ ਤਰੀਕੇ ਨਾਲ ਪੂਰੀ ਉਮੀਦ ਹੁੰਦੀ ਹੈ ਕਿ ਅੱਜ ਬਹੁਤ ਅੱਛਾ ਗਿਫਟ ਮਿਲੂਗਾ, ਪਰ ਅੱਜ ਕੀ ਗਿਫਟ ਮਿਲ ਰਿਹਾ ਹੈਗਾ ਜੀ?
ਇਹ ਤਾਂ ਰਾਤ ਨੂੰ ਹੀ ਪਤਾ ਲੱਗੂਗਾ ਜੀ, ਗਿਫਟ ਲੈ ਕੇ ਆਉਣਗੇ ਵਾਲੇ।
ਅਹ ਅੱਜ ਕਰਵੇ ਦਾ ਤਿਉਹਾਰ, ਸਾਰਾ ਸਾਲ ਇੰਤਜ਼ਾਰ ਹੁੰਦਾ ਮਹਿਲਾਵਾਂ ਨੂੰ, ਅਹ ਤੇ ਮਹਿਲਾ ਹੁਣ ਉਹ ਨਹੀਂ ਰਹਿ ਗਈ ਜਿਹੜੀ ਘਰ ਦੇ ਚੌਕੇ ਚੁੱਲ੍ਹੇ ਜੋਗੀ ਸੀਗੀ, ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਬਿਲਕੁਲ, ਅ, ਸਭ ਤੋਂ ਪਹਿਲਾਂ ਮੈਂ ਕਰਵਾ ਚੌਥ ਦੀ ਸਭ ਨੂੰ ਵਧਾਈ ਦੇਣਾ ਚਾਹੂੰਗੀ। ਅ, ਅੱਜ ਜਿਹੜੀਆਂ ਲੇਡੀਜ਼ ਹੈ, ਅ, ਤੁਸੀਂ ਦੇਖ ਸਕਦੇ ਹੋ ਪੂਰਾ ਸੋਲਾਂ ਸਿੰਗਾਰ ਕਰਕੇ ਕਰਵਾ ਚੌਥ ਸੈਲੀਬ੍ਰੇਟ ਕਰ ਰਹੀ ਹੈ। ਅ, ਕਿਤੇ ਨਾ ਕਿਤੇ ਅ, ਆਪਣੇ ਹਸਬੈਂਡ ਦੀ ਜਿਹੜੀ ਉਹ ਲੰਬੀ ਉਮਰ ਅ, ਦੀ ਜਿਹੜੀ ਹੈਗੀ ਹੈ ਪ੍ਰੇਅਰ ਕਰਦੀ ਹੈ ਤਾਂ ਕਿ ਉਹਨਾਂ ਨੂੰ ਚੰਗੀ ਸਿਹਤ ਮਿਲੇ। ਜ਼ਰੂਰੀ ਹੈ ਕਿ ਅ, ਇਹ ਜਿਹੜਾ ਦਿਨ ਐਵੇਂ ਸੈਲੀਬ੍ਰੇਟ ਹੋਏ, ਕਿਉਂਕਿ ਕਿਤੇ ਨਾ ਕਿਤੇ ਸਵੇਰ ਦਾ ਫਾਸਟ ਰੱਖਿਆ ਹੁੰਦਾ ਹੈ, ਅ, ਸਭ ਨੂੰ ਅ, ਭੁੱਖ ਵੀ ਲੱਗਦੀ ਰਹਿੰਦੀ ਹੈ, ਲੇਕਿਨ ਇਹ ਹੈ ਕਿ ਜਦ ਇਸ ਤਰ੍ਹਾਂ ਦੇ ਇਵੈਂਟਸ ਹੁੰਦੇ ਆ, ਸਮੇਂ ਜਿਹੜਾ ਬਹੁਤ ਈਜ਼ੀਲੀ ਨਿਕਲ ਜਾਂਦਾ ਹੈ, ਇੱਕ ਦੂਸਰੇ ਨਾਲ ਮਿਲਦਾ ਬੰਦਾ, ਮੈਮਰੀਜ਼ ਬਣਾਉਂਦਾ ਹੈ ਔਰ ਤਿਆਰ ਹੋ ਜਾਂਦਾ ਹੈ। ਔਰ ਕਮਾਲ ਦੀ ਗੱਲ ਇਹ ਹੈ ਕਿ ਕਰਵਾ ਚੌਥ ਵਾਲੇ ਦਿਨ ਕਦੀ ਕਦੀ ਐਵੇਂ ਹੁੰਦਾ ਹੈ ਕਿ ਹਸਬੈਂਡਸ ਵੀ ਆਪਣੀ ਵਾਈਫ ਨੂੰ ਪਛਾਣ ਨਹੀਂ ਪਾਉਂਦੇ, ਰੀਜ਼ਨ ਬੀਇੰਗ ਕਿਉਂਕਿ ਉਹ ਸਾਰਾ ਸਾਲ ਵਿਚਾਰੀਆਂ ਸਿੰਪਲ ਰਹਿੰਦੀਆਂ, ਫੈਮਿਲੀ ਦੇ ਵਿੱਚ ਬਿਜ਼ੀ ਰਹਿੰਦੀਆਂ। ਅੱਜ ਉਹ ਆਪਣੇ ਲਈ ਟਾਈਮ ਕੱਢਦੀਆਂ, ਆਪ ਤਿਆਰ ਹੁੰਦੀਆਂ ਔਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇ ਵਿੱਚ ਆਉਂਦੀਆਂ ਔਰ ਅ, ਰੱਬ ਅੱਗੇ ਹੀ ਅਰਦਾਸ ਕਰਦੇ ਆ ਕਿ ਉਹਨਾਂ ਦੇ ਹਸਬੈਂਡ ਦੀ ਲੰਬੀ ਉਮਰ ਹੋਵੇ ਔਰ ਅੱਛੀ ਅ, ਸਿਹਤ ਹੋਵੇ।
ਉਹ ਦਿਨ ਜਿਹੜਾ ਸਾਲ ਭਰ ਇੰਤਜ਼ਾਰ ਰਹਿੰਦਾ ਹੈਗਾ ਕਰਵੇ ਦਾ, ਔਰ ਮਨਾ ਰਹੇ ਬੜੇ ਹਲਕਾਰਾ ਪ੍ਰੋਗਰਾਮ ਦੇ ਨਾਲ।
ਹਾਂਜੀ ਸਰ, ਬੜੇ ਉਤਸ਼ਾਹ ਨਾਲ ਲੇਡੀਜ਼ ਕਰਵਾ ਚੌਥ ਦਾ ਵਰਤ ਕਰ ਰਹੀਆਂ ਔਰ ਉਹਨੂੰ ਸੈਲੀਬ੍ਰੇਟ ਵੀ ਕਰ ਰਹੀਆਂ। ਕਿੰਨੀਆਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਆ, ਹਨਾ, ਕਿੰਨੀਆਂ ਹਰ ਚਿਹਰੇ ਤੇ ਖੁਸ਼ੀਆਂ ਆ, ਬੜਾ ਵਧੀਆ ਲੱਗਦਾ ਆ। ਜਿੱਦਾਂ ਹੁਣ ਸਭ ਨੇ ਕਥਾ ਸੁਣਨੀ ਆ, ਹਨਾ, ਪੂਰਾ ਸੁਹਾਗ ਗਾਉਣਾ ਹੈ, ਬਹੁਤ ਵਧੀਆ ਲੱਗਦਾ ਸਰ। ਸੁਹਾਗਣ ਕਰਵੜਾ ਲੈ ਕਰਵੜਾ ਵਟਾਇਆ, ਗੋਬਿੰਦਾ ਝੋਲੀ ਪਾਇਆ, ਹਨਾ, ਬਹੁਤ ਵਧੀਆ ਲੱਗਦਾ ਹੈ। ਇਸ ਤਰ੍ਹਾਂ ਸਾਰੀਆਂ ਲੇਡੀਜ਼ ਸੈਲੀਬ੍ਰੇਟ ਕਰ ਰਹੀਆਂ ਜੀ।
ਮੈਮ, ਜਿਹੜਾ ਕਰਵਾ ਜੇ ਬਦਲਦੇ ਹੈਗੇ ਨੇ, ਇਹਦਾ ਕੀ ਮਹੱਤਵ ਹੁੰਦਾ ਜੀ?
ਇਹਦਾ ਮਹੱਤਵ ਇਹ ਹੈ ਜੀ, ਜਿੱਦਾਂ ਕਰਵਾ ਫੇਰਨਾ ਜ਼ਰੂਰੀ ਹੁੰਦਾ ਆ, ਜਿੱਦਾਂ ਸਵੇਰ ਅਸੀਂ ਸਰਗੀ ਦੇ ਟਾਈਮ ਕਰਵਾ ਭਰਦੇ ਆ, ਕਰਵੇ ਨੂੰ ਫੇਰਨਾ ਹੁੰਦਾ, ਜਿੱਦਾਂ ਕਿ ਗਿਆਰਾਂ ਸੁਹਾਗਣਾਂ ਦੇ ਵਿੱਚ ਆਪਾਂ ਇਹ ਕਰਵਾ ਫੇਰਦੇ ਆ ਔਰ ਆਪਾਂ ਨਾਲ ਗੀਤ ਗਾਉਂਦੇ ਆ। ਲੈ ਸਰਵ ਸੁਹਾਗਣ ਕਰਵੜਾ ਲੈ ਕਰਵੜਾ ਵਟਾਇਆ, ਗੋਬਿੰਦਾ ਝੋਲੀ ਪਾਇਆ, ਕੱਤੀ ਨਾ ਕਤੇਰੀ ਨਾ, ਚੁੰਮ ਚੜਖੜਾ ਫੇਰੀ ਨਾ, ਬਾਣ ਪੈਰ ਪਾਈ ਨਾ, ਸੁੱਤੇ ਨੂੰ ਜਗਾਈ ਨਾ, ਰੁੱਸੇ ਨੂੰ ਮਨਾਈ ਨਾ। ਮਤਲਬ ਕਿ ਇਹ ਸਾਰੀਆਂ ਚੀਜ਼ਾਂ ਨੂੰ ਇਹ ਕਰਵੇ ਦੇ ਵਿੱਚ ਆਪਾਂ ਜ਼ਰੂਰੀ ਹੁੰਦੀਆਂ।
ਮੈਨੂੰ ਲੱਗਦਾ ਵੀ ਜਿਹੜੀ ਅੱਜ ਦੀ ਜਨਰੇਸ਼ਨ ਹੈਗੀ ਹੈ, ਉਹ ਇਹਨਾਂ ਚੀਜ਼ਾਂ ਨੂੰ ਯਾਦ ਰੱਖਦੀ ਹੈਗੀ ਹੈ ਜਾਂ ਚੀਜ਼ਾਂ ਨੂੰ।
ਜਨਰੇਸ਼ਨ ਬਿਲਕੁਲ ਸਰ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਜੋੜਿਆ ਹੋਇਆ, ਮੈਨੂੰ ਲੱਗਦਾ ਕਿ ਆਪਣੇ ਹਿੰਦੂ ਧਰਮ ਦੇ ਹਿਸਾਬ ਨਾਲ ਜੇ ਅਸੀਂ ਸਾਡੇ ਬੱਚੇ ਸਾਨੂੰ ਦੇਖਦੇ ਆ, ਨੈਚੁਰਲੀ ਗੱਲ ਆ, ਉਹ ਕਰਨਗੇ। ਅਗਰ ਆਪਾਂ ਬੱਚਿਆਂ ਨੂੰ ਨਹੀਂ ਕੋਈ ਸੰਸਕਾਰ ਦੇ ਰਹੇ ਤਾਂ ਮੈਨੂੰ ਲੱਗਦਾ ਕਿ ਨਹੀਂ ਕਰਨਗੇ। ਜੇ ਆਪਾਂ ਬੱਚਿਆਂ ਨੂੰ ਮੋਟੀਵੇਟ ਕਰਦੇ ਆ ਤਾਂ ਬੱਚੇ ਜ਼ਰੂਰ ਕਰਨਗੇ, ਕਰਨਾ ਚਾਹੀਦਾ ਵੀ ਹੈ।